ਨਾ ਵਿਸਰਾਓ। ਲੱਗੀ ਰਹੇ ਨਾ ਟੂਟੇ ਪ੍ਰੀਤ ਤੇਰੀ ਮੇਰੀ ਸਤਿਗੁਰ ਮੀਤ। ਤੁਮ ਸਾਗਰ ਹਮ ਮੀਨ ਪਿਆਸੇ, ਸਗਲ ਜਗਤ ਤੁਮਰੇ ਪਰਵਾਸੇ। ਜੋ ਜਨ ਤੁਮਰਾ ਨਾਮ ਧਿਆਵੇ, ਉਨ ਕੀ ਆਸ ਨ ਬਿਰਥੀ ਜਾਵੇ। ਗੁਰੂ ਗਿਆਨਾ ਜੀ ਗੁਣ ਗਾਵੇ ਤੇਰੇ, ਸਭ ਸੇ ਉੱਚੇ ਸਤਿਗੁਰ ਮੇਰੇ। ਗੁਰੂ ਗਿਆਨਾ ਜੀ ਗੁਣ ਗਾਵੇ ਤੇਰੇ, ਸਭ ਸੇ ਉੱਚੇ ਸਤਿਗੁਰ ਮੇਰੇ। ਅਰਦਾਸ। ਵੋਹੀ ਇੱਕ ਬ੍ਰਹਮ, ਵੋਹੀ ਇੱਕ ਬ੍ਰਹਮ, ਵੋਹੀ ਇੱਕ ਬ੍ਰਹਮ, ਅਜ਼ਰ ਅਮਰ ਅਡੋਲ ਨਿਸ਼ਚਲ ਸਰਪੂਰਨਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀ। ਸਹਿ ਸਚਰਾਚਰਮ, ਵੋਹੀ ਇੱਕ ਬ੍ਰਹਮ, ਵੋਹੀ ਇੱਕ ਬ੍ਰਹਮ, ਵੋਹੀ ਇੱਕ ਬ੍ਰਹਮ। ਅਰਦਾਸ ਸਮੇਂ ਭਗਵਾਨ ਜੀ, ਹਮ ਹੈ ਖੜੇ ਦੁਆਰੇ। ਹਾਥ ਦੇ ਕਰ ਰਾਖਨਾ ਜੀ, ਬੇਨਤੀ ਬਾਰੰਬਾਰ। ਮਨ ਕੀ ਮਾਲਾ ਚਲਤੀ ਜਾਏ, ਸਵਾਸ ਸਵਾਸ ਪਰ ਨਾਥ। ਵਿਸ਼ੇ ਵਿਕਾਰੋਂ ਸੇ ਪ੍ਰਭੂ ਜੀ, ਰਖਣਾ ਦੇ ਕਰ ਹਾਥ। ਐਸੇ ਪੁਰਸ਼ ਮਿਲਤੇ ਰਹੇ, ਸਿਮਰਨ ਹੋ ਤੇਰਾ ਨਾਮ। ਮਨ ਬਾਣੀ ਔਰ ਕਰਮ ਸੇ ਕਰੇ ਸਦਾ ਸ਼ੁਭ ਕਾਮ। ਸਗਲ ਜਗਤ ਕੇ ਨਾਥ ਜੀ, ਦੀਜੋ ਹਮੇਂ ਵਰਦਾਨ। ਸ਼ਾਂਤੀ ਔਰ ਸੰਤੋਸ਼ ਦੋ, ਬਖਸ਼ੋ ਬ੍ਰਹਮ ਗਿਆਨ। ਸਾਧ ਸੰਗਤ ਹੋਤੀ ਰਹੇ, ਕਾਇਆ ਸ਼ੁੱਧ ਹੋ ਜਾਏ। ਭੂਲੇ ਨਾ ਬਾਣੀ ਤੇਰੀ, ਸਿਮਰਤੀ ਐਸੀ ਆਏ। ਥਾਲੀ ਲੇਕਰ ਹਾਥ ਕੀ, ਬੀਚ ਮੇਂ ਬੰਦਨਾ ਧੂਪ। ਪ੍ਰਸਾਦ ਤੇਰਾ ਗੁਣਗਾਨ ਹੈ, ਸੰਗਤ ਤੁਮਰਾ ਰੂਪ। ਪ੍ਰਭੂ ਵਾਲਮੀਕ ਸਤਨਾਮ ਕੋ, ਜੋ ਸਿਮਰੇ ਮਨ ਲਾਏ। ਸਾਚੇ ਨਾਮ ਬਿਮਾਨ ਪਰੇ, ਚੜ੍ਹ ਬੈਕੁੰਠ ਸਮਾਏ। ਪੜੇ ਸੁਣੇ ਜੋ ਮਹਾਰਾਮਾਇਣ, ਦੇ ਕਰ ਪੂਰਾ ਧਿਆਨ। ਉਨ ਪਰ ਦਾਤਾ ਵਾਲਮੀਕ ਜੀ ਹੋਤੇ ਹੈ ਦਇਆਵਾਨ। ਕਹੇ ਸੰਗਤ ਭਗਵਾਨ ਜੀ, ਦੀਜੋ ਗਿਆਨ ਪ੍ਰਕਾਸ਼। ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਕਹੇ ਸੰਗਤ ਭਗਵਾਨ ਜੀ, ਦੀਜੋ ਗਿਆਨ ਪ੍ਰਕਾਸ਼। ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਜਪੋ ਜੀ। ਆਦਿ ਵਾਲਮੀਕ।
ਨਮੋ ਨਮः। ਆਦਿ ਵਾਲਮੀਕਾਇ ਨਮੋ ਨਮः। ਆਦਿ ਵਾਲਮੀਕਾਇ ਨਮੋ ਨਮः। ਆਦਿ ਵਾਲਮੀਕਾਇ ਨਮੋ ਨਮः। ਮੇਰੇ ਪਰਮ ਪਿਤਾ ਪਰਮਾਤਮਾ, ਅਜ਼ਰ ਅਮਰ ਤ੍ਰਿਕਾਲਦਰਸ਼ੀ, ਦਇਆ ਕੇ ਸਾਗਰ, ਸੱਚਖੰਡ ਕੇ ਵਾਸੀ, ਤੀਨ ਲੋਕ ਕੇ ਦਾਤਾ, ਸਰਵ ਸ਼ਕਤੀਮਾਨ, ਗੱਦੀ ਤੇ ਬਿਰਾਜਮਾਨ, ਮੁਕਤੀ ਕੇ ਦਾਤਾ ਦਇਆਵਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਸਤਿਗੁਰ ਗਿਆਨਨਾਥ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਰਾਮਾਇਣ ਸਾਹਿਬ ਜੀਓ, ਧੰਨ ਧੰਨ ਸਾਹਿਬ ਸ੍ਰੀ ਜੋਗ ਸਾਹਿਬ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗਿਆਨ ਪ੍ਰਕਾਸ਼ ਜੀਓ। ਆਪ ਜੀ ਦੀ ਪਵਿੱਤਰ ਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਆਪ ਜੀ ਦੇ ਅੰਮ੍ਰਿਤ ਵੇਲੇ ਦੇ ਸ਼੍ਰੀ ਜੋਗ ਸਾਹਿਬ ਜੀ ਦੇ ਆਰਤੀ ਜਾਪ ਹੋਏ ਹਨ। ਆਪ ਜੀ ਦੀ ਬਾਣੀ ਪੜ੍ਹਦਿਆਂ ਹੋਇਆਂ ਆਪ ਜੀ ਦੇ ਸਿੱਖਾਂ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ, ਅੱਖਰਾਂ, ਲਗਾਂ ਮਾਤਰਾਂ ਦਾ ਵਾਧਾ ਘਾਟਾ ਹੋ ਗਿਆ ਹੋਵੇਗਾ ਜੀ। ਆਪ ਜੀ ਆਪਣੇ ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ। ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਸ਼ੁੱਧ ਸੇਵਾ ਕਰਨ ਦਾ, ਸ਼ੁੱਧ ਅਰਦਾਸ ਬੇਨਤੀਆਂ ਕਰਨ ਦਾ ਬਲ ਬੁੱਧੀ ਬਖਸ਼ਿਸ਼ ਕਰਨਾ। ਪੜ੍ਹੀ ਸੁਣੀ ਬਾਣੀ ਦੇ ਭਾਵ ਸੰਤਾਂ ਦੇ ਹਿਰਦਿਆਂ ਵਿੱਚ ਵਸਾਉਣੇ। ਗੁਰੂ ਗਰੀਬ ਨਿਵਾਜ ਜੀਓ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰੇ ਦੇ ਆਸਰੇ, ਨਿਪੱਤਿਆਂ ਦੇ ਪੱਤ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਵਾਲਮੀਕ ਮਹਾਰਾਜ ਆਪ ਜੀ ਨੇ ਜਿਸ ਤਰ੍ਹਾਂ ਕਾਲਕ ਦਾਸ ਕੋ ਤਾਰਿਆ, ਅਰਿਸ਼ਟ ਨੇਮੀ ਕੋ ਤਾਰਿਆ, ਰਾਜੇ ਬਲ ਕੇ ਕਾਜ ਸਵਾਰੇ, ਸੀਤਾ ਮਾਤਾ ਦੀ ਬਨਾਂ ਵਿੱਚ ਰੱਖਿਆ ਕੀਤੀ, ਲਵ ਕੁਸ਼ ਕੋ ਵਿੱਦਿਆ ਦਿੱਤੀ, ਪਾਂਡਵੋਂ ਕੇ ਜੱਗ ਸੰਪੂਰਨ ਕੀਤੇ। ਇਸੇ ਤਰ੍ਹਾਂ ਆਪ ਜੀ ਆਪਣੇ ਸਿੱਖਾਂ ਸੇਵਕਾਂ ਪਰ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਵਾਸ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਆਪ ਜੀ ਆਪਣੇ ਪਿਆਰੇ ਸਿੱਖਾਂ ਸੇਵਕਾਂ ਨੂੰ ਬਚਾ ਕੇ ਰੱਖਣਾ। ਆਪ ਜੀ ਆਪਣੇ ਪਿਆਰੇ ਸਿੱਖਾਂ ਸੇਵਕਾਂ ਨੂੰ ਆਪਣੇ ਤੀਰਥ ਸਥਾਨਾਂ ਦੇ ਦਰਸ਼ਨ ਦੀਦਾਰ ਇਸ਼ਨਾਨ ਬਖਸ਼ਿਸ਼ ਕਰਨੇ, ਸੇਵਾ ਸੰਭਾਲ ਦਾ ਬਲ ਬੁੱਧੀ ਬਖਸ਼ਿਸ਼ ਕਰਨਾ, ਸਾਧੂ ਸੰਤਾਂ ਮਹਾਪੁਰਸ਼ਾਂ ਦੀ ਸੰਗਤ ਬਖਸ਼ਿਸ਼ ਕਰਨਾ ਜੀ। ਆਪ ਜੀ ਦੇ ਸੋਹਣੇ ਸਜੇ ਦਰਬਾਰ ਵਿੱਚ ਸੰਗਤਾਂ ਨੇ ਦੂਰੋਂ ਨੇੜਿਓਂ ਚੱਲ ਕਰ ਦਰ ਕਰ ਹਾਜ਼ਰੀਆਂ ਲਗਵਾਈਆਂ ਨੇ। ਆਈ ਹੋਈ ਸੰਗਤ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨਾ, ਕਦਮ ਕਦਮ ਲੇਖੇ ਵਿੱਚ ਲਾਉਣਾ, ਤਿਲ ਫੁੱਲ ਭੇਟ ਪ੍ਰਵਾਨ ਕਰਨੀ, ਸੁਖ ਸ਼ਾਂਤੀ ਨਾਮ ਦੀ ਦਾਤ ਬਖਸ਼ਿਸ਼ ਕਰਨੀ ਜੀ। ਆਪ ਜੀ ਦੇ ਚਰਨਾਂ ਵਿੱਚ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਆਪ ਜੀ ਨੇ ਸੱਚਖੰਡ ਵਿੱਚ ਪ੍ਰਵਾਨ ਕਰਨਾ।
ਰਹਿੰਦੇ ਹੋਏ ਕਾਰ ਸੰਗਤਾਂ ਦੇ ਰਸ ਕਰਨੇ, ਦੇਸ਼ ਵਿਦੇਸ਼ ਸਹਾਈ ਹੋਣਾ, ਨਗਰ ਖੇੜੇ ਤੇ ਚੜ੍ਹਦੀ ਕਲਾ ਰੱਖਣੀ, ਨਾਮ ਦੀ ਦਾਤ ਬਖਸ਼ਿਸ਼ ਕਰਨੀ, ਦੇਹ ਅਰੋਗਤਾ ਬਖਸ਼ਿਸ਼ ਕਰਨੀ ਜੀ। ਇਸੇ ਤਰ੍ਹਾਂ ਆਪ ਜੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਾ ਦਾਨ ਬਖਸ਼ਿਸ਼ ਕਰਨਾ, ਮਾਪਿਆਂ ਦੇ ਆਗਿਆਕਾਰੀ ਹੋਣ ਦਾ ਬਲ ਬਖਸ਼ਿਸ਼ ਕਰਨਾ ਜੀ। ਆਪ ਜੀ ਦੀ ਅਪਾਰ ਕਿਰਪਾ ਸਦਕਾ ਚਾਰ ਪਹਿਰ ਰੈਣ ਬੜੇ ਸੁੱਖ ਨਾਲ ਬਤੀਤ ਹੋਈ ਹੈ ਜੀ। ਆਪ ਜੀ ਦੇ ਭਾਣੇ ਦਿਨ ਦਾ ਚੜ੍ਹਾਇਆ ਜੀ, ਆਪ ਜੀ ਦੇ ਭਾਣੇ ਦਿਨ ਦਾ ਚੜ੍ਹਾਅ ਵੀ ਬੜੇ ਸੁੱਖਾਂ ਨਾਲ ਨਸੀਬ ਹੋਵੇ ਔਰ ਅੱਗੇ ਤੋਂ ਇਸੇ ਤਰ੍ਹਾਂ ਹੀ ਬਾਣੀ ਪੜ੍ਹਨ ਦਾ, ਸੇਵਾ ਸਿਮਰਨ ਕਰਨ ਦਾ ਬਲ ਬੁੱਧੀ ਬਖਸ਼ਿਸ਼ ਕਰਨਾ ਜੀ। ਆਪ ਜੀ ਕਿਰਪਾ ਕਰੋ, ਆਗਿਆ ਬਖਸ਼ਿਸ਼ ਕਰੋ, ਆਪ ਜੀ ਆਪਣੇ ਮੁਖਾਰਬਿੰਦ ਵਿੱਚੋਂ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ ਜੀ। ਸੋਈ ਪਿਆਰੇ ਮੀਤ ਜਿਨ੍ਹਾਂ ਮਿਲਿਆ ਆਪ ਜੀ ਦਾ ਪਿਆਰਾ ਨਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਨਾਮ ਚਿਤ ਆਵੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਨਾਮ ਚਿਤ ਆਵੇ ਜੀ। ਬੋਲੇ ਸੋ ਨਿਰਭੈ ਸਾਹਿਬ ਸ੍ਰੀ ਗੁਰੂ ਵਾਲਮੀਕ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬੱਤ ਸਾਧ ਸੰਗਤ ਕੀ ਜੈ।